ਪਿੰਡ ਹੈ ਝਤਰਾ ਜੀ। ਪਹਿਲਾਂ ਧੰਨਵਾਦ ਜੀ, ਤੁਸੀਂ ਕਿਹੜੀ ਸਪੈਸ਼ਲ ਸਾਡੀ ਵੀਡੀਓ ਬਣਾਉਣ ਆਏ।
<laughs> ਨਹੀਂ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਨਾ ਡੱਬਵਾਲੀ ਪਸ਼ੂ ਮੰਡੀ ਤੇ ਪਹੁੰਚੇ ਸੀਗੇ ਤੇ ਅੱਜ ਜਿਹੜੀਆਂ ਤੁਹਾਨੂੰ ਸਕਰੀਨ ਉੱਤੇ ਨਾ ਪਸ਼ੂ ਦਿਸੀ ਜਾਂਦੇ ਆ, ਇੱਕ ਤਾਂ ਛੋਟੀ ਜੀ ਜਰਸੀ ਤੇ ਇੱਧਰ ਛੋਟੀ ਜੀ ਨੀਲੀ ਰਾਵੀ। ਰੇਟ ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਪਹਿਲਾਂ ਨਾ ਐਡਰੈਸ ਲੈ ਲਈਏ ਬਾਈ ਦਾ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਮੈਨੂੰ ਐਂ ਦੱਸ, ਤੇਰਾ ਪਿੰਡ ਕਿਹੜਾ ਪਹਿਲਾਂ ਦਾ?
ਮੇਰਾ ਪਿੰਡ ਹੈ ਝਤਰਾ ਜੀ। ਪਹਿਲਾਂ ਧੰਨਵਾਦ ਜੀ, ਤੁਸੀਂ ਕਿਹੜੀ ਸਪੈਸ਼ਲ ਸਾਡੀ ਵੀਡੀਓ ਬਣਾਉਣ ਆਏ।
<laughs> ਨਹੀਂ ਨਹੀਂ ਨਹੀਂ।
ਤੇ ਇੱਕ ਇਹਦਾ ਗਰੀਬ ਦਾ ਚੈਨਲ ਜਰੂਰ ਸਬਸਕ੍ਰਾਈਬ ਕਰੋ।
ਨਹੀਂ। ਤੇ ਮੈਨੂੰ ਐ ਦੱਸ, ਨਾਂ ਕੀ ਹੈ ਤੇਰਾ?
ਨਾਂ ਗੁਰਵਿੰਦਰ ਸਿੰਘ।
ਗੁਰਵਿੰਦਰ। ਤੇ ਗੁਰਵਿੰਦਰ, ਜਿਹੜੀ ਆਪਾਂ ਸਟਾਰਟਿੰਗ ਕਰਾਂਗੇ ਜਰਸੀ ਗਾਂ ਤੋਂ।
ਹਾਂਜੀ।
ਨੰਬਰ ਬੋਲ ਦੇ ਇੱਕ।
ਨੰਬਰ 8429818456 ਜੀ।
ਠੀਕ ਹੈ, 892
8429818456।
18456, ਠੀਕ ਆ। ਲੈ ਆ ਜਿਹੜੀ ਜਰਸੀ ਹੈ ਜਿਹੜੀ ਹੈ ਨਾ, ਇਹਦੀ ਡਿਟੇਲ ਦੱਸ ਪਹਿਲਾਂ ਆਪਾਂ।
ਹਾਂਜੀ। ਇਹ ਬਾਈ ਦੂਜਾ ਸੂਆ।
ਅੱਛਾ।
ਚਾਰ ਦੰਦ ਆ।
ਠੀਕ ਹੈ।
ਮਗਰ ਵੱਛੀ ਆ।
ਠੀਕ ਹੈ।
5 ਦਿਨਾਂ ਦੀ ਸੂਈ ਆ।
ਦੁੱਧ?
10 ਕਿਲੋ ਦੁੱਧ ਆ।
ਤੇ ਰੇਟ?
ਰੇਟ 27 ਦੀ ਦੇ ਦਿਆਂਗੇ ਆਪਾਂ।
ਜਮਾ ਜੱਸ ਨੋ।
ਕੋਈ ਹਜ਼ਾਰ ਖੰਡ ਮਾਨ ਕਰ ਦਿਆਂਗੇ ਤੁਹਾਡੇ ਕਹਿਣ ਤੋਂ, ਦੋ ਮਾਨ ਕਰ ਦਿਆਂਗੇ ਤੁਹਾਡਾ।
ਤੋਰ ਫਿਰ। ਠੀਕ ਆ। ਲੈ ਵੀ ਚੈੱਕ ਕਰਿਓ ਕਰਾਂ, ਜਰਸੀ 27,000 ਰੁਪਿਆ, 10 ਕਿਲੋ ਦੁੱਧ।
ਤੋਰੀ ਬੱਤੇ।
ਤੇ ਲੈ ਜਾ ਕਰਾਂ ਇੱਧਰ ਨੂੰ।
ਹੈ ਨਹੀਂ
ਮੂੰਹ ਦੀ ਵੀ ਚੰਗੀ ਆ, ਛੋਟੀ ਜੀ ਆ, ਥੱਲੋਂ ਲੇਵੇ ਦੀ ਸਾਫ ਆ, ਥਣ ਵੀ ਚੰਗਾ, ਨਿੱਕੀ ਜੀ ਆ। ਮੈਂ ਤੁਹਾਨੂੰ ਦੱਸਾਂ ਗੱਲ, ਇਹ ਨਿੱਕੀਆਂ ਹੀ ਹੁੰਦੀਆਂ।
ਤਾਂ ਤੈਨੂੰ ਰੋਕਿਆ ਜੀ।
ਤੇ ਆ ਜਾ, ਮੋੜ ਲਿਆ ਕਰਾਂ।
ਨਹੀਂ ਪਤਾ।
ਆ ਜਾ ਕਰਾਂ, ਲਿਆ ਕਰਾਂ। ਬਾਕੀ ਸਾਈਡ ਤੋਂ ਤੁਸੀਂ ਚੈੱਕ ਕਰ ਲਓ ਹਨਾ, ਤੇ ਦੇਖੋ ਲੇਵੇ ਦੀ ਚੰਗੀ ਆ। ਤੇ ਆ ਜਾ ਕਰਾਂ ਦੂਜੀ ਇੱਧਰ ਆ ਕਰਾਂ, ਨੀਲੀ ਰਾਵੀ ਦੀ ਦੱਸ ਸਾਨੂੰ। ਤੇ ਜਿਹੜੀ ਆ ਤੇਰੀ ਨੀਲੀ ਰਾਵੀ ਖੜੀ ਹੈ, ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ ਇਹ ਵੀ ਛੋਟੀ ਜੀ ਹੈ।
ਪੂਰਾ। ਹਾਂਜੀ।
ਤੇ ਕੀ ਰੇਟ ਹੈ, ਕਿੰਨਾ ਦੁੱਧ ਆ?
10 ਕਿਲੋ ਦੁੱਧ ਆ, ਗਾਰੰਟੀ ਵਾਲਾ ਹੋਊਗਾ। ਮਗਰ ਕੱਟੀ ਆ, ਨੀਲੀ ਦੀ ਕੱਟੀ ਆ। ਰੇਟ ਜੋ ਮਰਜੀ, 38 ਦੀ ਮੈਂ ਦੇ ਦਿਆਂਗੇ ਤੁਹਾਡੇ ਕਰਕੇ।
38,000 ਦੀ। ਜਮਾ ਚੋ ਕੇ ਪੈਸੇ ਭੇਜ ਦੇ।
ਹਾਂ, ਚੋ ਕੇ ਪੈਸੇ ਭੇਜ ਦਿਓ।
ਜਮਾ ਅੱਜ ਤਾਂ ਸੇਲ ਹੀ ਲਾਤੀ।
ਸੇਲ ਹੀ ਲਾਤੀ ਜੋੜੇ ਦੀ।
ਅੱਛਾ, ਜੋੜੇ ਦੀ। ਲੈ ਵੀ ਮਿੱਤਰੋ, ਸ਼ੇਅਰ ਕਰ ਦਿਓ ਕਹਿੰਦਾ। ਖੋਲ ਕੇ ਰਾ, ਖੋਲ ਕੇ ਰਾ।
ਬਹੁਤ ਥਾਣ ਭਾਂਡਾ।
ਨੀਲੀ ਦੀ ਕੱਟੀ ਆ, ਮੂਹਰਲੇ ਪੈਰ ਕਾਲੇ ਆ ਪਰ। ਤੇ ਬਾਕੀ ਤੋੜ ਦੇ, ਤੋੜ ਦੇ ਕਰਾਂ। ਆ ਲੋ 38,000 ਰੁਪਿਆ, ਨੀਲੀ ਰਾਵੀ ਮਿਕਸ, ਦੋਨੇ ਅੱਖਾਂ 'ਚ ਮਾੜਾ ਮੋਟਾ ਜਵਾਬ ਵੀ ਹੈਗਾ। ਆਹ ਦੇਖ ਲਓ ਥੱਲੋਂ, 38,000 ਚ ਆਉਂਦਾ ਕੀ ਆ? ਜੇ 6-7 ਕਿਲੋ ਦੁੱਧ ਵੀ ਹੋਇਆ ਨਾ, ਫੇਰ ਵੀ ਮਾੜੀ ਨਹੀਂ। ਤੇ ਮੋੜ ਲਾ, ਮੋੜ ਲਾ ਕਰਾਂ, ਚੱਕ ਲਓ, ਆ ਜਾਓ, ਦੇਖ ਲਓ ਹੁਣ ਤੁਸੀਂ। ਥਣ ਥੁਣ ਵੀ ਚੰਗਾ, ਜੇ ਮਾੜਾ ਮੋਟਾ ਖਰਾਬ ਵੀ ਹੋਇਆ, ਮੈਂ ਕਹਿੰਦਾ ਇਹ ਜੇ ਭਾਅ ਆਉਂਦਾ ਕੀ ਆ? 30,000 ਦੀ ਤਾਂ ਇਹ ਊਂ ਵੀ ਵਿਕ ਜੂਗੀ। ਤੇ ਬਾਕੀ ਆਹ ਸੂਈ ਵਾਹਵਾ ਚਿਰ ਦੀ ਲੱਗਦੀ ਮੈਨੂੰ ਗਾਂ ਤੇਰੀ।
ਕਿਹੜੀ ਨੂੰ ਬਈ ਹਫਤਾ ਹੋਇਆ ਪੂਰਾ।
ਠੀਕ ਹੈ, ਹਫਤਾ ਹੋਇਆ ਹੈ।
ਹਾਂਜੀ।
ਠੀਕ ਆ। ਤੇ ਮੈਨੂੰ ਇੱਕ ਵਾਰੀ ਤੇਰਾ ਨਾਂ ਇੱਕ ਵਾਰੀ ਹੋਰ ਦੱਸ ਦੇ ਤੇ ਮੋਬਾਈਲ ਨੰਬਰ।
ਨਾ ਗੁਰਵਿੰਦਰ ਸਿੰਘ ਜੀ, ਪਿੰਡ ਝਤਰਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਮੋਬਾਈਲ ਨੰਬਰ ਹੈਗਾ ਜੀ 8427918456।
ਧੰਨਵਾਦ ਬਈ। ਲੈ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜੇ ਵੀਡੀਓ ਚੰਗੀ ਲੱਗੀ ਨਾ ਸ਼ੇਅਰ ਕਰ ਦਿਓ। ਧੰਨਵਾਦ ਜਿੰਨੇ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ।